ਹੈਰਿਟੇਜ ਪਬਲਿਕ ਸਕੂਲ ਪੋਨਿਗੜ ਦੇ ਪ੍ਰਤਿਭਾਸ਼ਾਲੀ ਵਿਦਿਆਰਥੀ ਵਿਕਰਮਜੀਤ ਸਿੰਘ ਨੇ ਇੰਟਰਨੈਸ਼ਨਲ ਰਸ਼ੀਆ ਚੈਂਪੀਅਨਸ਼ਿਪ ਵਿੱਚ ਪਾਵਰ ਲਿਫਟਿੰਗ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਦੋ 골ਡ ਮੈਡਲ ਜਿੱਤੇ ਹਨ। ਉਨ੍ਹਾਂ ਦੀ ਇਸ ਉਪਲਬਧੀ ਨੇ ਨਾ ਸਿਰਫ ਸਕੂਲ ਬਲਕਿ ਪੂਰੇ ਇਲਾਕੇ, ਮਾਪਿਆਂ, ਕੋਚ ਅਤੇ ਸਾਰੇ ਦੇਸ਼ ਦਾ ਨਾਮ ਦੁਨੀਆ ਦੇ ਮੰਚ ਤੇ ਰੌਸ਼ਨ ਕੀਤਾ ਹੈ। ਪਲੱਸ 1 ਕਮਰਸ ਦਾ ਇਹ ਵਿਦਿਆਰਥੀ ਵਿਕਰਮਜੀਤ ਸਿੰਘ ਆਪਣੀ ਨਿੱਕੀ ਉਮਰ ਵਿੱਚ ਹੀ ਜੋ ਜਜ਼ਬਾ, ਮਿਹਨਤ ਅਤੇ ਅਨੁਸ਼ਾਸਨ ਦਿਖਾ ਰਿਹਾ ਹੈ, ਉਹ ਕਾਬਲੇ ਤਾਰੀਫ ਹੈ। ਉਸਨੇ ਕਿਹਾ ਕਿ ਇਹ ਸਫਲਤਾ ਉਸਦੇ ਮਾਪਿਆਂ ਦੇ ਸਹਿਯੋਗ ਕੋਚ ਦੀ ਸਖਤ ਟ੍ਰੇਨਿੰਗ ਅਤੇ ਸਕੂਲ ਪ੍ਰਬੰਧਕਾਂ ਦੀ ਹੌਸਲਾ ਅਫਜ਼ਾਈ ਤੋਂ ਬਿਨਾ ਸੰਭਵ ਨਹੀਂ ਸੀ ਹੈਰੀਡੇ ਸਕੂਲ ਦੇ ਚੇਅਰਮੈਨ ਅਨਿਲ ਮਿੱਤਲ ਅਤੇ ਪ੍ਰਿੰਸੀਪਲ ਡਾਕਟਰ ਗੁਰਪ੍ਰੀਤ ਕੌਰ ਨੇ ਉਸ ਦੀ ਪ੍ਰਾਪਤੀ ਤੇ ਮਾਣ ਜाहਰ ਕਰਦੇ ਹੋਏ ਕਿਹਾ ਕਿ ਵਿਕਰਮਜੀਤ ਵਰਗੇ ਵਿਦਿਆਰਥੀ ਹੋਰ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਹਨ ਸਕੂਲ ਵੱਲੋਂ ਉਸ ਦੀ ਇਸ ਜਿੱਤ ਨੂੰ ਮਨਾਉਣ ਲਈ ਖਾਸ ਸਮਾਗਮ ਦਾ ਵੀ ਆਯੋਜਨ ਕੀਤਾ ਗਿਆ ਇਸ ਦੇਸ਼ ਦਾ ਮਾਨ ਵਧਾਇਆ ਹੈ ਤਾਂ ਇੱਕ ਵਾਰ ਜੋਸ਼ੇ ਹੋਰ ਕਲਾਪਿੰਗ ਹੋ ਜਾਏ ਵਿਕਰਮ ਕੇ ਲਈ वाले बच्चों का और हमारे टीचर्स का मेरे कोच का जिन्होंने मेरा सपोर्ट किया और मैं इंटरनेशनल खेल कर आया ये मेरी मेहनत पहले मैं नेशनल खेला उसके बाद मैंने ट्रायल दिए तो मैं इंटरनेशनल खेल सका मैं आपको भी कहना चाहूँगा कि आप भी अगर पढ़ाई में नहीं तो स्पोर्ट्स में कुछ कर कर दिखाएँ और हमारे स्कूल का मान स्कूल स्कूल का नाम रोशन करें थैंक यू ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵਿਕਰਮ ਸਿੰਘ ਹੈ ਜੀ ਮੈਂ ਪਵਾਨੀ ਘੜਦਾ ਰਹਿਣ ਵਾਲਾ ਵਿਕਰਮ ਵਿਕਰਮ ਦੋ ਪਬਲਿਕਸ਼ਨ ਦੇ ਵਿੱਚ ਦੋ ਜਿਹੜੇ 골ਡ ਮੈਡਲ ਲੈ ਕੇ ਆਇਓ ਕਿੱਥੋਂ ਸਟਾਰਟਿੰਗ ਕੀਤੀ ਕਿੱਥੋਂ ਸੌਂਪਿਆ ਤੁਹਾਨੂੰ ਇਸ ਟੀਮ ਦੇ ਵਿੱਚ ਤਾਂ ਸਰਨੇ ਪਹਿਲੇ ਤਾਂ ਮੈਂ ਜਿੰਮ ਹੀ ਲਗਾਉਂਦਾ ਸੀਗਾ ਜੀ ਤਾਂ ਉੱਥੇ ਮੈਨੂੰ ਪਤਾ ਲੱਗੇ ਵੀ ਪਾਵਰ ਲਿਫਟਿੰਗ ਵੀ ਇੱਕ ਗੇਮ ਹੈ ਇਹਦੇ ਵਧੀਆ ਫਿਊਚਰ ਬਣਾ ਸਕਦੇ ਆਪਾਂ ਤਾਂ ਮੈਂ ਪਾਵਰ ਲਿਫਟਿੰਗ ਚ ਕੰਟੀਨਿਊ ਕੀਤਾ ਸਟਾਰਟ ਕਰੀ ਮੈਂ ਛੋਟੇ ਕੰਪੀਟੀਸ਼ਨਸ ਖੇਡੇ ਆ ਜੋਂ ਦੇ ਜੋਂ ਲੈਵਲ ਦੇ ਡਿਸਟ੍ਰਿਕਟ ਲੈਵਲ ਦੇ ਸਟੇਟ ਲੈਵਲ ਦੇ ਤਹਾਂ ਨੈਸ਼ਨਲ ਚ ਵੀ ਖੇਡਿਆ ਮੈਂ ਮੇਰੇ ਨੈਸ਼ਨਲ ਚ 5 골ਡ ਮੈਡਲ ਹਲੇ ਤੱਕ ਆ ਚੁੱਕੇ ਨੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਕੀ ਦੀ ਹੱਤ ਲੈ ਕੇ ਚੱਲੇ ਤੁਸੀਂ ਅੱਗੇ ਇਸ ਗੇਮ ਨੂੰ ਅੱਗੇ ਲਿਜਾਣ ਲਈ ਜੀ ਮੇਰੇ ਕੋਚ ਦਪਿੰਦਰ ਸਿੰਘ ਦਾ ਬਹੁਤ ਧੰਨਵਾਦ ਹੈ ਉਹਨਾਂ ਨੇ ਮੈਨੂੰ ਇਕਾਲੀ ਇਕਾਲੀ ਚੀਜ਼ ਦੱਸੀ ਵੀ ਕਿਵੇਂ ਟੈਕਨੀਕਸ ਹੁੰਦੀਆਂ ਨੇ ਗੇਮ ਦੀਆਂ ਤੇ ਕਿਵੇਂ ਅਸੀਂ ਇਹਨੂੰ ਵਧੀਆ ਅੱਗੇ ਤੱਕ ਲੈ ਕੇ ਜਾ ਸਕਦੇ ਆ ਬਿਨਾਂ ਕਿਸੇ ਇੰਜਰੀ ਤੋਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਆ ਕਿਉਂਕਿ ਜਦੋਂ ਕਿਸੇ ਵੀ ਗੇਮ ਦੇ ਵਿੱਚ ਬਾਹਰ ਵੀ ਜਾਣਾ ਹੁੰਦਾ ਨਾਲ ਸਟੱਡੀ ਵੀ ਕਰਨੀ ਹੁੰਦੀ ਹੈ ਘਰੋਂ ਕਿੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ ਘਰੇ ਜਿਹੜੇ ਪੇਰੈਂਟਸ ਨੇ ਉਹਨਾਂ ਵੱਲੋਂ ਕੀ ਜਿਹੜਾ ਤੁਹਾਨੂੰ ਰਿਸਪੌਂਸ ਮਿਲਿਆ ਇਸਗੇ ਘਰ ਹਮੇਸ਼ਾ ਵਧੀਆ ਰਿਸਪੌਂਸ ਮਿਲਿਆ ਜੀ ਉਹਨਾਂ ਨੇ ਸਪੋਰਟ ਕਰਿਆ ਘਰ ਦੇ ਤੋਂ ਸਪੋਰਟ ਤੋਂ ਬਿਨਾਂ ਆਪਾਂ ਕੋਈ ਵੀ ਚੀਜ਼ ਨਹੀਂ ਕਰ ਸਕਦੇ ਤਾਂ ਮੈਨੂੰ ਘਰ ਦੇ ਨੇ ਸਪੋਰਟ ਕਰਿਆ ਮੇਰੇ ਪਹਿਲਾਂ ਵੀ ਸਾਡੇ ਘਰੇ ਸਾਰੇ ਸਪੋਰਟਸ ਨਾਲ ਰਿਲੇਟਡ ਨੇ ਤਾਂ ਸਾਡੀ ਬਲੱਡ ਲਾਈਨ ਐ ਸਪੋਰਟਸ ਹੀ ਆ ਤਾਂ ਇਸ ਕਰਕੇ ਮੈਨੂੰ ਵੀ ਕੋਈ ਇਨੀ ਤਕਲੀਫ ਨਹੀਂ ਮਿਲੀ ਕਰੋ ਅਦਰ ਸਪੋਰਟ ਉਪਰ ਅਸਰ ਵਿਕਰਮ ਘਰ ਦੇ ਨਾਲ ਜਿੱਥੇ ਤੁਸੀਂ ਸਟੱਡੀ ਕਰ ਰਹੇ ਹੋ ਨੇ ਉਹ ਕਿਹੜੇ ਸਕੂਲ ਚ ਸਟੱਡੀ ਕਰਦੇ ਸੀ ਤੇ ਕਿਵੇਂ ਸਕੂਲ ਦੇ ਵਿੱਚੋਂ ਕੀ ਰਿਸਪਾਂਸ ਮਿਲਿਆ ਤੁਹਾਨੂੰ ਤਾਂ ਮੈਂ ਹੈਰੀਟੇਜ ਪਬਲਿਕ ਸਕੂਲ ਪਰ ਨਿਗਰਤ ਤੋਂ ਸਟੱਡੀ ਕਰ ਰਹੀ ਸੀ ਤੇ ਸਕੂਲ ਨੇ ਹਮੇਸ਼ਾ ਮੈਨੂੰ ਸਪੋਰਟ ਕਰਿਆ ਜੇ ਮੈਂ ਕਿਤੇ ਕੰਪੀਟੀਸ਼ਨ ਖੇਡਣ ਜਾਣਾ ਤਾਂ ਉਹ ਉਹਦੇ ਲਈ ਮੈਨੂੰ ਛੁੱਟੀਆਂ ਵੀ ਆਸਾਨੀ ਨਾਲ ਮਿਲ ਜਾਂਦੀਆਂ ਸੀ ਸਾਡੇ ਪ੍ਰਿੰਸੀਪਲ ਮੈਮ ਨੇ ਸਾਡੇ ਮਿੱਤਲ ਸਰ ਨੇ ਹਮੇਸ਼ਾ ਸਪੋਰਟ ਕਰੀ ਉਹਨਾਂ ਨੇ ਸਾਨੂੰ ਹਮੇਸ਼ਾ ਮੋਟੀਵੇਟ ਕਰਿਆ ਜੇ ਮੈਂ ਨੈਸ਼ਨਲ ਖੇਡਣ ਜਾਂਦਾ ਸੀ ਜਾਂ ਹੁਣ ਇੰਟਰਨੈਸ਼ਨਲ ਖੇਡ ਕੇ ਆਇਆ ਤਾਂ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅਤੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਜਾਂਦਾ ਸੀ ਵਿਕਰਮ ਇਸ ਜਰਨੀ ਦੌਰਾਨ ਤੁਹਾਨੂੰ ਕਿਸ ਤਰ੍ਹਾਂ ਦੇ ਚੈਲੰਜਸ ਫੇਸ ਕਰਨੇ ਪਏ ਇਸ ਜਰਨੀ ਦੇ ਦੌਰਾਨ ਸਰ ਚੈਲੰਜਸ ਤਾਂ ਬਹੁਤ ਆਏ ਜਿਵੇਂ ਕਈ ਵਾਰੀ ਹਰ ਇੱਕ ਵਾਰ ਆਪਣਾ ਮੈਡਲ ਨਹੀਂ ਆਉਂਦਾ ਹੁੰਦਾ ਕਈ ਵਾਰੀ ਮੇਰਾ ਮੈਡਲ ਵੀ ਨਹੀਂ ਆਇਆ ਜੋ ਮੈਂ ਸ਼ੁਰੂ ਤੋਂ ਸਟਾਰਟ ਕਰੀ ਤਾਂ ਫਿਰ ਮੈਂ ਆਪਣਾ ਮਨ ਨੂੰ ਦਿਲਾਸਾ ਦਿੱਤੀ ਤੇ ਐਂ ਹੀ ਕਿਹਾ ਵੀ ਚਲੋ ਮੈਂ ਆਪਦੀ ਲਿਫਟਾਂ ਵਧਾਈਆਂ ਮੈਂ ਪ੍ਰੈਕਟਿਸ ਕਰੀ ਤੇ ਤਾਂ ਮੈਂ 골ਡ ਮੈਡਲ ਲੈ ਸਕਿਆ ਅੱਛਾ ਇੱਕ ਇਸ ਗੇਮ ਦੇ ਦੌਰਾਨ ਈਵਨ ਕਿ ਕਈ ਜਿਹੜੀਆਂ ਕੰਟਰੀਜ਼ ਨੇ ਉਹ ਬੈਨ ਵੀ ਕਰ ਚੁੱਕੀਆਂ ਨੇ ਡਿਊ ਟੂ ਸਟੀਰੋਇਡ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਫੇਸ ਕਰਨਾ ਪਿਆ ਉਸ ਕੰਪੀਟੀਸ਼ਨ ਦੇ ਤਾਂ ਕਈ ਬੰਦੇ ਸੀਗੇ ਜੋ ਮੇਰੇ ਤੋਂ ਅੱਗੇ ਨਿਕਲ ਗਏ ਇਸ ਸਟੀਰੋਇਡ ਕਰਕੇ ਪਰ ਮੈਂ ਅੱਜ ਤੱਕ ਇਹ ਕੋਈ ਇਹ ਰਾ ਨਹੀਂ ਚੁਣਿਆ ਮੈਂ ਹਮੇਸ਼ਾ ਨੇਚਰਲ ਆਪਣੀ ਘਰ ਦੀ ਖਾਣਕ ਨਾਲ ਸਾਰਾ ਪ੍ਰੈਕਟਿਸ ਕਰੀ ਅਤੇ 골ਡ ਮੈਡਲ ਜਿੱਤੇ ਆ ਤੇ ਜਿਹੜੇ ਮੈਂ ਕੰਪੀਟੀਸ਼ਨ ਵੀ ਖੇਡੇ ਉਹ ਚ ਮੈਂ ਆਪ ਦਾ ਡੋਪ ਟੈਸਟ ਦੇ ਕੇ ਖੇਡੇ ਵੀ ਮੈਂ ਬਿਲਕੁਲ ਨੇਚਰਲ ਖੇਡਦਾ ਜੇ ਮੈਂ ਤੁਸੀਂ ਵਰਗੇ ਖੇਡ ਕੇ ਆਏ ਹੋ ਤੁਹਾਡੇ ਸਕੂਲ ਦੇ ਬੱਚੇ ਤੁਹਾਡੇ ਯਾਰ ਦੋਸਤ ਤੁਹਾਡਾ ਆਲਾ ਦਵਾਲਾ ਜਿਹੜੇ ਬੱਚੇ ਮਰ ਕੇ ਕਹਿ ਸਕਦਾ ਨਸ਼ਿਆ ਵੱਲ ਜਾ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਤਾਂ ਜੇ ਆਪਾਂ ਨਸ਼ੇ ਕਰਦੇ ਆ ਤਾਂ ਉਹ ਕੋਈ ਵਧੀਆ ਗੱਲ ਨਹੀਂ ਹੈਗੀ ਜੇ ਅੱਜ ਕੱਲ ਦੇ ਜਵਾਨ ਕੋਈ ਨਸ਼ਾ ਵੀ ਕਰਦੇ ਤਾਂ ਉਹ ਆਪਦੇ ਆਪ ਨੂੰ ਸਮਝਦੇ ਨਹੀਂ ਵੀ ਅਸੀਂ ਕੂਲ ਲੱਗਦੇ ਹਾਂ ਪਰ ਇਹ ਹੀ ਗੱਲ ਨਹੀਂ ਜੇ ਆਪਾਂ ਸਪੋਰਟਸ ਕਰਾਂਗੇ ਤਾਂ ਉਹ ਹੀ ਸਾਨੂੰ ਅੱਗੇ ਲੈ ਕੇ ਜਾਊਗਾ ਅਸੀਂ ਆਪਦੇ ਸਕੂਲ ਦਾ ਆਪਦੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ ਜਿਵੇਂ ਮੈਂ ਕਰਿਆ ਹਾਂ ਮੇਰੇ ਸਤਿ ਤੁਹਾਡੇ ਸਕੂਲ ਦਾ ਬੱਚਾ ਪਾਵਰ ਲਿਫਟਿੰਗ ਦੇ ਵਿੱਚੋਂ ਦੋ 골ਡ ਮੈਡਿਕ ਮੈਡਲ ਲੈ ਕੇ ਆਇਆ ਤੇ ਕਾਫੀ ਬੱਚਿਆਂ ਨੂੰ ਵੀ ਜਿਹੜੀ ਹੋਰ ਪ੍ਰੇਰਣਾ ਮਿਲੂ ਕੀ ਕਹਿਣਾ ਚਾਹੁੰਦੇ ਮੈਨੂੰ ਇਹ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ ਵੀ ਇਸ ਬੱਚੇ ਦੀ ਉਪਲਬਧੀ ਹੈ ਜੋ ਇਹ ਆਪ ਨੂੰ ਦਿਖਦੀ ਹੈ ਜੇ ਉਪਲਬਧੀ ਹੈ ਪਰ ਇਹਦੇ ਪਿੱਛੇ ਜਿਹੜੀ ਇਹਦੀ ਮਿਹਨਤ ਹੈ ਉਹ ਸਕੂਲ ਨੂੰ ਪਤਾ ਹੈ ਇਹਦੇ ਕੋਚ ਨੂੰ ਪਤਾ ਹੈ ਤੇ ਇਸ ਨੂੰ ਪਤਾ ਹੈ ਇਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਨੂੰ ਬੜੀ ਖੁਸ਼ੀ ਹੈ ਜਿਸ ਤਰ੍ਹਾਂ ਵਿਕਰਮਜੀਤ ਨੇ ਜਿਹੜੀ ਮਿਹਨਤ ਕੀਤੀ ਆ ਹੋਰ ਕਿਹੜੀਆਂ-ਕਿਹੜੀਆਂ ਜਿੰਮਾਂ ਤੁਹਾਡੇ ਸਕੂਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਵਿਕਰਮਜੀਤ ਨੇ ਪੁਵਾਨੀਗੜ ਤਾਂ ਨਹੀਂ ਮਤਲਬ ਤੁਹਾਡੇ ਸਕੂਲ ਦਾ ਨਹੀਂ ਪੰਜਾਬ ਦਾ ਹੀ ਪੂਰੇ ਭਾਰਤ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਸਕੂਲ ਦੇ ਵਿੱਚ ਜੋ ਬੱਚੇ ਲੈਵਲ ਤੇ ਜਿਹੜੀਆਂ ਗੇਮਸ ਹੋਣੀਆਂ ਚਾਹੀਦੀਆਂ ਸਾਰੀਆਂ ਪ੍ਰੋਵਾਈਡਡ ਐ ਹੁਣ ਇਸ ਤੋਂ ਬਾਅਦ ਮੈਂ ਪੌਣੀਗੜ ਦੇ ਵਿੱਚ ਇੱਕ ਈਵਨਿੰਗ ਅਕੈਡਮੀ ਬਣਾਉਣ ਦਾ ਪਲਾਨ ਕਰ ਰਿਹਾ ਹਾਂ ਜਿਸ ਦੇ ਵਿੱਚ ਸ਼ਾਮ ਨੂੰ ਬੱਚੇ ਸਵੀਮਿੰਗ ਹੋਇਆ ਐਥਲੈਟਿਕਸ ਹੋਇਆ ਸਕੇਟਿੰਗ ਹੋਇਆ ਡਾਂਸ ਹੋਇਆ ਉਹ ਸਾਰੇ ਇੱਥੇ ਕਰ ਸਕਦੇ ਆ ਕਿਉਂਕਿ ਪੌਣੀਗੜ ਇੱਕ ਛੋਟਾ ਟਾਊਨ ਹੋਣ ਦੇ ਨਾਤੇ ਕੋਈ ਸ਼ਾਮ ਨੂੰ ਕੁਝ ਕਰਨ ਨੂੰ ਹੈ ਨਹੀਂ ਬੱਚਿਆਂ ਲਈ ਉਹ ਆਪਣੇ ਗਲਤ ਕੰਮਾਂ ਵੱਲ ਜਾਂ ਗਲੀਆਂ 'ਚ ਖੇលਦੇ ਆ ਇਸ ਲਈ ਮੇਰੀ ਕੋਸ਼ਿਸ਼ ਹੈ ਪੌਣੀਗੜ ਦੇ ਵਿੱਚ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ ਜਾਵੇ ਜਿਸ ਤਰ੍ਹਾਂ ਵਿਕਰਮਜੀਤ ਜਿਹੜਾ ਮੈਡਲ ਹਾਸਲ ਕਰਕੇ ਆਜ ਸਕੂਲ ਦੇ ਵਿੱਚ ਵੀ ਤੁਹਾਡੇ ਜਿਹਨੇ ਪੂਰੀ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ ਹੋਰ ਬੱਚਿਆਂ ਦੇ ਵਿੱਚ ਕਿਦਾਂ ਦਾ ਹੈਗਾ ਰੁਝਾਨ ਇਸ ਨੂੰ ਵਿਕਰਮਜੀਤ ਨੂੰ ਦੇ ਮੈਨੂੰ ਪੂਰੀ ਉਮੀਦ ਹੈ ਅੱਜ ਵਿਕਰਮ ਦੀ ਉਪਲਬਧੀ ਦੇਖ ਕੇ ਬਹੁਤ ਬੱਚੇ ਮੋਟੀਵੇਟ ਹੋਣਗੇ ਅਤੇ ਵਿਕਰਮ ਨੂੰ ਮੈਂ ਇੱਕ ਗੱਲ ਕਹੂੰਗਾ ਵੀ ਇਹ ਜੋ ਤੁਹਾਨੂੰ ਮੈਡਲ ਦਿੱਤਾ ਹੈ ਇਹ ਤੇਰੀ ਸ਼ੁਰੂਆਤ ਹੈ ਇਸ ਤੋਂ ਅੱਗੇ ਤੇਨੇ ਬਹੁਤ ਦੂਰ ਜਾਣਾ ਹੈ 올림픽ਸ ਦਾ ਟਾਰਗੇਟ ਰੱਖੋ ਕਿਉਂਕਿ ਜੇ ਤੁਸੀਂ ਟਾਰਗੇਟ ਵੱਡਾ ਹੋਗਾ ਤਾਂ ਹੀ ਅਚੀਵ ਕਰ ਪਾਵਾਂਗੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੋ ਬੱਚੇ ਦਾ ਜਿਸ ਚ ਇੰਟਰਸਟ ਹੈਗਾ ਠੀਕ ਹੈ ਵੀ ਪੇਰੈਂਟਸ ਨੂੰ ਹੁੰਦਾ ਵੀ ਮੇਰਾ ਬੱਚਾ ਪੜ੍ਹੇ ਪੜ੍ਹਨਾ ਵੀ ਜ਼ਰੂਰੀ ਹੈ ਪਰ ਜੇ ਬੱਚੇ ਦਾ ਇੰਟਰਸਟ ਗੇਮਸ ਦੇ ਵਿੱਚ ਹੈ ਤਾਂ ਉਹ ਕੋਈ ਬੁਰਾਈ ਨਹੀਂ ਹੈ ਇਹ ਬੱਚਾ ਇੱਕ ਐਗਜ਼ਾਮਪਲ ਹੈ ਜャ ਹੋਰ ਵੀ ਬਹੁਤ ਬੱਚੇ ਜਿਵੇਂ ਕ੍ਰਿਕਟ ਦੇ ਵਿੱਚ 18 ਸਾਲ ਦਾ ਜਸਸ ਵੀ ਅੱਜ ਬਹੁਤ ਅੱਛੇ ਮੱਲਾ ਮਾਰ ਰਿਹਾ ਹੈ ਵੀ ਬੱਚਿਆਂ ਨੂੰ ਸਪੋਰਟਸ ਵੀ ਆਪਣਾ ਕੈਰੀਅਰ ਚੁਣ ਲੈਣਾ ਚਾਹੀਦਾ ਹਾਂਜੀ ਮੈਂ ਕਹਾਂ ਨਾ ਸਰ ਡਾਕਟਰ ਗੁਰਪ੍ਰੀਤ ਕੌਰ ਪ੍ਰਿੰਸਪਲ ਹੈਰੀਟੇਜ ਪਬਲਿਕ ਸਕੂਲ ਗੋਪੀ ਜੀ ਤੁਹਾਨੂੰ ਕਿੱਦਾਂ ਲੱਗ ਰਿਹਾ ਤੁਹਾਡੇ ਸਕੂਲ ਦਾ ਬੱਚਾ ਮਿਹਨਤ ਕਰਕੇ ਦੋ 골ਡ ਮੈਡ ਲੈ ਕੇ ਆਇਆ ਪਾਵਰ ਇਲੈਕਟ੍ਰੀਕ ਦੇ ਵਿੱਚ ਇਟਸ ਅ ਪ੍ਰਾਊਡ ਮੂਮੈਂਟ ਟੂ 올 ਆਫ ਅਸ ਸਰ ਕਿ ਇਹ ਬਹੁਤ ਵੱਡੀ ਇੱਕ ਮਾਨ ਦੀ ਗੱਲ ਹੈ ਜੋ ਬੱਚੇ ਨੇ ਅਚੀਵ ਕੀਤਾ ਹੈ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਇੰਟਰਨੈਸ਼ਨਲ ਲੈਵਲ ਤੇ ਜਾਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇ ਇਹ ਤਾਂ ਬੜੇ ਮਾਨ ਦੀ ਗੱਲ ਹੈ ਕਿ ਸਾਡਾ ਬੱਚਾ ਦੋ ਇੰਟਰਨੈਸ਼ਨਲ ਲੈਵਲ ਦੇ ਵਿੱਚ ਦੋ 골ਡ ਲੈ ਕੇ ਆਇਆ ਹੈ ਜਿਸ ਤਰ੍ਹਾਂ ਸਕੂਲ ਦੇ ਵਿੱਚ ਸਟੱਡੀ ਦੇ ਨਾਲ ਗੇਮਾਂ ਕਰਨੀਆਂ ਉਹਦੇ ਵਿੱਚ ਕਾਫੀ ਦਿੱਕਤਾਂ ਦਾ ਕ ਸਾਹਮਣਾ ਕਰਨਾ ਪੈਂਦਾ ਕਿਦਾਂ ਦੀਆਂ ਇਹਨਾਂ ਨੂੰ ਜਿਹੜੀਆਂ ਪਰ ਰਮਾਈਆਂ ਦਾ ਤੁਸੀਂ ਸਟੱਡੀ ਦੇ ਵਿੱਚ ਕੀ ਦੇਖਿਆ ਕਿ ਜਿਹੜਾ ਚੇਜ ਆਇਆ ਬਿਕਰਮਜੀਤ ਦੇ ਵਿੱਚ ਸਰ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡਾ ਜਿਹੜਾ ਟਾਈਮ ਸਕੇਜੂਲ ਹੈ ਟਾਈਮ ਟੇਬਲ ਸਾਡੇ ਸਕੂਲ ਦਾ ਹੈ ਉਹਦੇ ਵਿੱਚ ਹੀ ਅਸੀਂ ਬੱਚਿਆਂ ਨੂੰ ਸਪੋਰਟਸ ਲਈ ਬਹੁਤ ਪ੍ਰੇਰਿਤ ਕਰਦੇ ਹਾਂ ਕਿ ਬੱਚੇ ਜਿਹੜੇ ਹੈ ਗਰਾਊਂਡ ਤੇ ਜਾਣ ਗਰਾਊਂਡ ਲੈਵਲ ਤੇ ਜਾ ਕੇ ਆਪਣੇ ਆਪ ਨੂੰ ਫਿਟਨੈਸ ਦੇ ਵਿੱਚ ਅੱਗੇ ਲੈ ਕੇ ਆਣ ਐਦਾਂ ਹੀ ਉਹ ਸਟਾਰਟਿੰਗ ਦੇ ਵਿੱਚ ਸਾਡੇ ਸਾਰੇ ਬੱਚੇ ਹੀ ਜਾ ਰਹੇ ਆ ਵਿਕਰਮ ਵੀ ਉਹਨਾਂ ਵਿੱਚੋਂ ਇੱਕ ਹੈ ਪਹਿਲਾਂ ਇਹਨੇ ਇੱਥੇ ਗਰਾਊਂਡਿੰਗ ਵੀ ਕੀਤੀ ਹੈ ਸਾਰਾ ਸਪੋਰਟਸ ਦੇ ਵਿੱਚ ਇਹ ਰਿਹਾ ਹੈ ਸਪੋਰਟ ਦੇ ਵਿੱਚ ਰਹਿਣ ਦੇ ਨਾਲ ਇਹਦੇ ਵਿੱਚ ਇੱਕ ਕਾਬਿਲ ਕਹਾਈ ਕਿ ਨਹੀਂ ਮੈਨੂੰ ਹੋਰ ਅੱਗੇ ਵਧਣਾ ਚਾਹੀਦਾ ਆਫਟਰ 댓 ਇਹ ਫਿਰ ਜਿਮ ਗਿਆ ਜਿਮ ਦੇ ਵਿੱਚ ਇਹਨੂੰ ਪ੍ਰੇਰਣਾ ਮਿਲੀ ਕਿ ਮੈਂ ਪਾਵਰ ਲਿਫਟਿੰਗ ਕਰ ਸਕਦਾ ਮੇਰੀ ਬਾਡੀ ਇੰਨੀ ਸਟਰੈਂਥ ਏਬਲ ਹੈਗੀ ਹੈ ਕਿ ਮੈਂ ਸਟਰੈਂਥ ਚੱਕ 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 ਸਕਦਾ ਤਾਂ ਸੋ 댓 ਇਹਦਾ ਜਿਹੜਾ ਸੀਗਾ ਸਟਡੀ ਰਿਲੇਟਿਡ ਤੇ ਸਪੋਰਟਸ ਰਿਲੇਟਿਡ ਸਕੂਲ ਤੋਂ ਹੀ ਸ਼ੁਰੂ ਹੋਇਆ ਜਿਵੇਂ ਕਿ ਇਹਨੇ ਦੱਸਿਆ ਵੀ ਸਾਡੇ ਬਲੱਡ 'ਚ ਵੀ ਹੈ ਉਹ ਵੀ ਇਹਦੇ ਨਾਲ ਨਾਲ ਚੱਲ ਰਿਹਾ ਹੈ ਪਾワー ਲਿਫਟਿੰਗ ਆਪਣੇ ਆਪ ਵਿੱਚ ਬਹੁਤ ਮਿਹਨਤ ਵਾਲਾ ਕੰਮ ਹੈ ਕਿਉਂਕਿ ਹਰ ਚੀਜ਼ ਕੋਈ ਬੜੀ ਇਜ਼ੀ ਨਹੀਂ ਹੁੰਦੀ ਕਿ ਚੁੱਕ ਲੈਣਾ ਕਿਸੇ ਵੀ ਚੀਜ਼ ਨੂੰ ਤਾਂ ਇਹਦਾ weight ਜਿਹੜਾ ਹੈ ਉਹ ਵੀ ਬਹੁਤ ਅੱਛਾ ਇਹ ਚੁੱਕਦਾ ਹੈ ਇਹਦੀ ਸਟਰੈਂਥ ਬਹੁਤ ਅੱਛੀ ਹੈ ਤਾਂ ਇਹੀ ਹੈ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਅਸੀਂ ਜਿਹੜਾ ਸਪੋਰਟਸ ਵੀ ਕਰਵਾਨੇ ਆ ਸਰ ਸਕੂਲ ਦੇ ਵਿੱਚ ਜਿਹੜਾ ਵਿਕਰਨ ਜੀਤ ਦਾ ਜਿਸ ਤਰ੍ਹਾਂ ਗੇਮਾਂ ਵੀ ਕਰਦਾ ਸੀ ਕੋਈ ਸੁਭਾਅ ਚ ਚੇਂਜ ਆਇਆ ਜਾਂ ਮਿਲ ਕੇ ਬੱਚੇ ਨਾਲ ਰਲ ਮਿਲ ਕੇ ਰਹਿੰਦਾ ਸੀ ਕਿੰਦਾ ਦਾ ਮਾਹੌਲ ਸੀਗਾ ਸਕੂਲ ਦਾ ਨਹੀਂ ਸਰ ਇਹ ਬਹੁਤ ਹੀ ਨਾਈਸ ਬੱਚਾ ਹੈਗਾ ਮੈਂ ਹੀ ਕਹੂੰਗੀ ਕਿ ਇਹ ਨੈਟੋਰੀਅਸ ਬੱਚਿਆਂ ਦੇ ਵਿੱਚ ਨਹੀਂ ਆਉਂਦਾ ਇਹਨੂੰ ਮੈਂ ਕਦੀ ਸ਼ਰਾਰਤ ਕਰਦੇ ਹੋਏ ਨਹੀਂ ਦੇਖਿਆ ਸਕੂਲ ਦੇ ਵਿੱਚ ਜਦੋਂ ਵੀ ਇਹ ਫ੍ਰੀ ਹੁੰਦਾ ਹੈ ਉਦੋਂ ਇਹ ਆਪਣੀਆਂ ਬੁੱਕਸ ਦੇ ਨਾਲ ਹੁੰਦਾ ਹੈ ਤੇ ਜਦੋਂ ਇਹਨੂੰ ਇਹ ਹੁੰਦਾ ਕਿ ਮੈਂ ਸਪੋਰਟਸ ਕਰਨੀ ਉਸ ਟਾਈਮ ਇਹ 101% ਆਪਣੀ ਸਪੋਰਟਸ ਨੂੰ ਦਿੰਦਾ ਹੈ ਤੇ ਇਹ ਈਵਨ ਦੋ ਇਹਦੇ ਨਾਲ ਨਾਲ ਸਾਡੇ ਸਕੂਲ ਕੈਬਿਨੇਟ ਦੇ ਵਿੱਚ ਸਕੂਲ ਸਪੋਰਟਸ ਕੈਪਟਨ ਵੀ ਹੈ